ਜਦੋਂ ਆਪਾਂ ਦਸਮ ਦੀ ਬਾਣੀ ਦੀ ਗੱਲ ਕਰਦੇ ਹਾਂ ਤੇ ਉਦੋਂ ਇੱਕ ਪੂਰਾ ਧੜਾ ਹੈ ਜਿਹੜਾ ਦਸਮ ਦੀ ਬਾਣੀ ਦਾ ਵਿਰੋਧ ਕਰਦਾ ਹੈ ਕਿ ਦਸਮ ਦੀ ਬਾਣੀ ਗੁਰੂ ਕਲਗੀਧਰ ਪਾਤਸ਼ਾਹ ਦੀ ਬਾਣੀ ਹੈ।
ਸ਼੍ਰੀ ਦਸਮ ਗ੍ਰੰਥ ਸਾਹਿਬ ਜੀ ਦੀ ਜਿਹੜੀ ਬਾਣੀ ਹੈ, ਉਸ ਤੋਂ ਬਿਨਾਂ ਖਾਲਸਾ ਪੰਥ ਦੀ ਕੋਈ ਵੀ ਮਰਿਆਦਾ ਮੁਕੰਮਲ ਨਹੀਂ। ਉਹਨਾਂ ਨੂੰ ਗਿਆਨ ਨਹੀਂ ਤੇ ਜਾਂ ਫਿਰ ਖਰੀਦੇ ਹੋਏ ਨੇ।
ਦਸਮ ਗ੍ਰੰਥ ਦੀ ਜਿਹੜੀ ਬਾਣੀ ਹੈ, ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਵਿੱਚ, ਆਦਿ ਗ੍ਰੰਥ ਵਿੱਚ ਕਿਉਂ ਨਹੀਂ ਸ਼ਾਮਲ ਕੀਤੀ? ਵੱਖਰਾ ਗ੍ਰੰਥ ਕਿਉਂ ਬਣਾਇਆ?
ਦਸਮ ਗ੍ਰੰਥ ਸਾਹਿਬ ਖਾਲਸੇ ਦਾ ਗ੍ਰੰਥ ਆ।
ਜਿਹੜੇ ਦਸਮ ਗ੍ਰੰਥ ਦੀ ਬਾਣੀ ਦਾ ਵਿਰੋਧ ਕਰਦੇ ਨੇ, ਉਹਨਾਂ ਦਾ ਕਹਿਣਾ ਹੈ ਕਿ ਦਸਮ ਗ੍ਰੰਥ ਦੇ ਵਿੱਚ ਦੇਵੀ ਦੇਵਤਿਆਂ ਦੀ ਪੂਜਾ ਦੀ ਗੱਲ ਕਹੀ ਜਾ ਰਹੀ ਹੈ।
ਗੁਰੂ ਗੋਬਿੰਦ ਸਿੰਘ ਜੀ ਨੇ ਜਿੱਥੇ ਦੇਵੀ ਦੀ ਗੱਲ ਕੀਤੀ, ਉੱਥੇ ਮਹਾਰਾਜ ਨੇ ਦੋ ਪਰਦੇ ਚੱਕੇ ਸੀ। ਭਾਰਤ ਦੇ ਵਿੱਚ ਉਦੋਂ ਵੀ ਤੇ ਅੱਜ ਵੀ ਇੱਕ ਪਾਸੇ ਦੇਵੀ ਦੀ ਪੂਜਾ ਕੀਤੀ ਜਾਂਦੀ ਹੈ ਮੂਰਤੀ ਬਣਾ ਕੇ, ਦੂਸਰੇ ਦੂਸਰੇ ਪਾਸੇ ਜਿਹੜੀ ਘਰਾਂ ਵਿੱਚ ਦੇਵੀਆਂ ਨੇ ਉਹਨਾਂ ਦੀ ਬੇਪੱਤੀ ਕੀਤੀ ਜਾਂਦੀ ਹੈ।
ਗੁਰੂ ਕਲਗੀਧਰ ਪਾਤਸ਼ਾਹ ਤੇ ਅਜਿਹੀ ਬਾਣੀ ਲਿਖ ਨਹੀਂ ਸਕਦੇ ਜਿਹੜੀ ਸਿੱਖ ਨੂੰ ਜਿਹੜੀ ਹੈ ਉਹ ਭੋਗ ਵਿਲਾਸ ਵਾਲੇ ਪਾਸੇ ਜਿਹੜੀ ਹੈ ਇਸ਼ਾਰਾ ਕਰਦੀ ਹੋਵੇ। ਚਰਿੱਤਰੋਪਾਖਿਆਨ ਬਾਰੇ ਤੁਸੀਂ ਕੀ ਕਹੋਗੇ?
ਇੱਕ ਕਾਮ ਪਿੱਛੇ ਇੱਕ ਬਾਦਸ਼ਾਹ ਆਪਣਾ ਸਾਰਾ ਕੁਝ ਗਵਾ ਕੇ ਬਹਿ ਜਾਂਦਾ। ਚਰਿੱਤਰੋਪਖਿਆਨ ਅੰਤਰਮੁਖੀ ਵੀ ਹੈ।
ਗੁਰੂ ਗ੍ਰੰਥ ਸਾਹਿਬ ਦੇ ਵਿੱਚ ਤੇ ਸ਼੍ਰੀ ਦਸਮ ਗ੍ਰੰਥ ਦੇ ਵਿੱਚ ਫਰਕ ਕੀ ਹੈ?
ਗੁਰੂ ਗ੍ਰੰਥ ਸਾਹਿਬ ਦੇ ਵਿੱਚ ਤੇ ਦਸਮ ਗ੍ਰੰਥ ਸਾਹਿਬ ਦੇ ਵਿੱਚ ਇੱਕ ਰੱਤੀ ਮਾਤਰ ਵੀ ਫਰਕ ਨਹੀਂ।
ਭਾਈ ਸੁਖਜੀਤ ਸਿੰਘ ਜੀ, ਜਿਨ੍ਹਾਂ ਨੂੰ ਦਸਮ ਦੀ ਬਾਣੀ ਜਿਹੜੀ ਹੈ ਉਹ ਚੰਗੀ ਨਹੀਂ ਲੱਗਦੀ, ਅਜਿਹੇ ਬੰਦਿਆਂ ਦੇ ਨਾਲ ਵਿਚਾਰ ਵਟਾਂਦਰਾ ਚੈਨਲ ਤੇ ਕਰਨਾ ਪਏ, ਕੀ ਆਪ ਜੀ ਇਹਦੇ ਲਈ ਤਿਆਰ ਹੋ?
ਕਲਗੀਧਰ ਜੀ ਨੇ ਜੇ ਸਮਾਂ ਬਣਾਇਆ, ਆਪਾਂ ਵਿਚਾਰ ਜ਼ਰੂਰ ਕਰਾਂ।